ਇਹ ਜਿਹੜੀ ਟਿਕਟ ਮੈਨੂੰ ਨਹੀਂ ਮਿਲੀ, ਇਹ ਸਾਡਾ ਇਲਾਕਾ ਪੁਰਾਣਾ ਵਾਰਡ ਨੰਬਰ 2 ਲੁਧਿਆਣਾ ਪੂਰਬੀ ਨਗਰ ਸੇਖੇਵਾਲ, ਇਹਨਾਂ ਦਾ ਜੋ ਮੇਰੇ ਨਾਲ ਪਿਆਰ ਆ ਸ਼ੁਰੂ ਤੋਂ ਲੈ ਕੇ, ਮੇਰੀ ਪਿੱਠ ਤੇ ਖੜ੍ਹੇ ਨੇ, ਇਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਆ।
ਲੁਧਿਆਣਾ ਨੂੰ, ਪੰਜਾਬ ਨੂੰ ਹੋਰ ਅੱਛਾ ਬਣਾਉਣ ਦੇ ਲਈ, ਹੋਰ ਸਮਾਰਟ ਬਣਾਉਣ ਦੇ ਲਈ ਕੀ ਕੀ ਪਲਾਨ ਨੇ ਤੁਹਾਡੇ?
ਕੱਲੀ ਕੱਲੀ ਮੇਰਾ ਜਨਮ ਸ਼ਹਿਰ ਦਾ, ਮੈਂ ਇੱਥੇ ਰਹਿੰਦਾ, ਵਿਚਰਦਾ ਇੱਥੇ ਆ। ਮੈਨੂੰ ਇੰਡਸਟਰੀ ਦਾ ਪਤਾ ਕੀ ਪ੍ਰੋਬਲਮ ਆ, ਮੈਨੂੰ ਵਪਾਰੀਆਂ ਦੇ ਵੀ ਪਤਾ ਕੀ ਪ੍ਰੋਬਲਮ ਆ, ਮੈਨੂੰ ਦੁਕਾਨਦਾਰਾਂ ਦੇ ਵੀ ਪਤਾ ਕੀ ਪ੍ਰੋਬਲਮ ਆ, ਮੈਨੂੰ ਆਮ ਲੋਕਾਂ ਦਾ ਵੀ ਪਤਾ।
ਦੂਸਰਾ ਗੱਲ, ਨਸ਼ਿਆਂ ਨੂੰ ਲੈ ਕੇ ਤੁਹਾਨੂੰ ਪਤਾ ਹਰ ਕੋਈ ਨਸ਼ਿਆਂ ਦੇ ਉੱਤੇ ਅਵੇਅਰਨੈਸ ਕੈਂਪ ਲਗਾ ਰਹੇ ਨੇ, ਬਹੁਤ ਕੁਝ ਹੋ ਰਿਹਾ, ਪਰ ਠੱਲ ਹਾਲੇ ਤੱਕ ਨਹੀਂ ਪੈ
ਦੇਖੋ, ਪਹਿਲਾਂ ਤਾਂ ਤੁਸੀਂ ਬੇਅਦਬੀ ਦੀ ਗੱਲ ਕੀਤੀ ਆ, ਬੇਅਦਬੀ ਤੇ ਤਾਂ ਸਿਆਸਤ ਹੋਈ ਆ। ਬੇਅਦਬੀ ਹੋਣਾ ਇੱਕ ਅਲੱਗ ਗੱਲ ਆ, ਉਹਦੇ ਉੱਤੇ ਸਿਆਸਤ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਦੂਜੀ ਗੱਲ।
ਪਰ ਕਿਤੇ ਨਾ ਕਿਤੇ ਇਹ ਲੋਕਾਂ ਦੀ ਜਿਹੜੀ ਫੀਲਿੰਗਸ ਆ, ਉਹਨਾਂ ਦੀ ਭਾਵਨਾਵਾਂ ਨੂੰ ਆਹਤ ਤਾਂ ਕਰਦੀ ਹੈ।
ਏਜੰਸੀਆਂ ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ। ਅਕਾਲੀ ਦਲ ਦਾ ਰਾਜ ਸੀ, ਅਕਾਲੀ ਦਲ ਕੰਮ ਕਰ ਰਿਹਾ ਸੀ, ਲੋਕ ਖੁਸ਼ ਸਨ। ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਇਹ ਕੰਮ ਕੀਤੇ ਗਏ। ਜਦੋਂ ਅਕਾਲੀ ਦਲ ਦਾ ਰਾਜ ਸੀ, ਉਦੋਂ ਕਹਿੰਦੇ ਨਸ਼ੇ ਆ ਜੀ, ਚਿੱਟਾ ਜੀ, ਚਿੱਟਾ, ਉਦੋਂ ਦੇਖਣ ਨੂੰ ਤਾਂ ਮਿਲਿਆ ਨਹੀਂ, ਟਾਵਾਂ ਟਾਵਾਂ ਕਿਤੇ ਕਿਤੇ ਗੱਲ ਸੁਣਦੇ ਹੁੰਦੇ ਸੀ। ਕਾਂਗਰਸ ਦਾ ਰਾਜ ਆ ਗਿਆ, ਆਮੋ ਆਮ ਨਸ਼ਾ ਹੋ ਗਿਆ, ਰੌਲਾ ਪੈ ਗਿਆ, ਲੋਕ ਨੌਜਵਾਨ ਮਰਨ ਲੱਗ ਗਏ ਨਸ਼ੇ ਦੇ ਨਾਲ। ਔਰ
ਸਰ, ਇਹ ਤਾਂ ਖੁੱਲ੍ਹੇਆਮ ਹੋ ਰਿਹਾ ਹੁਣ ਤਾਂ। ਆਪਾਂ ਵੀ ਕਿੱਥੇ ਜਾਂਦੇ ਆ ਨਾ, ਤਾਂ ਸਰੇਆਮ ਮੈਂ ਕਈ ਵਾਰ ਦੇਖੇ ਚੌਂਕ ਤੇ ਬੈਠ ਕੇ, ਪੁਲ ਦੇ ਥੱਲੇ ਬੈਠ ਕੇ ਲੋਕੀ ਸੋਲੂਸ਼ਨ ਪਤਾ ਨਹੀਂ ਕਿਸ ਕਿਸ ਤਰੀਕੇ ਨਾਲ ਨਸ਼ਾ ਕਰਦੇ ਨੇ।
ਤੇ ਇਸ ਕਰਕੇ ਇਹ ਜਿਹੜੇ ਲੋਕ ਸੀਗੇ ਕਾਂਗਰਸ ਤੇ ਆਪ ਤੇ, ਇਹਨਾਂ ਨੇ ਸਾਰਾ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਨੂੰ ਗਲਤ ਰਸਤੇ ਤੋਰਿਆ, ਪੰਜਾਬ ਦੇ ਵਿੱਚ ਭਰਮ ਪੈਦਾ ਕੀਤਾ, ਪੰਜਾਬ ਦੇ ਲੋਕਾਂ ਦੇ ਮਨਾਂ 'ਚ ਜ਼ਹਿਰ ਭਰਿਆ। ਹੁਣ ਲੋਕ ਮੁੜ ਪਏ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਅਕਾਲੀ ਦਲ ਹੀ ਸਾਡਾ ਰਾਖਾ ਵਾ, ਅਕਾਲੀ ਦਲ ਹੀ ਅਮਨ ਸ਼ਾਂਤੀ ਲਿਆ ਸਕਦਾ, ਅਕਾਲੀ ਦਲ ਹੀ ਵਿਕਾਸ ਕਰ ਸਕਦਾ।
ਪਰ ਅਕਾਲੀ ਦਲ ਦੇ ਉਮੀਦਵਾਰ ਨੇ ਇਹ ਤਾਂ ਸੋਚਿਆ ਹੋਣਾ ਕਿ ਇਹਨੂੰ ਠੱਲ ਪਾਉਣ ਲਈ ਕਿਤੇ ਨਾ ਕਿਤੋਂ ਸ਼ੁਰੂਆਤ ਤਾਂ ਕਰੀਏ।
ਦੇਖੋ, ਇਹ ਸਾਰਾ ਕੋਈ ਇੱਕ ਬੰਦਾ ਨਹੀਂ ਕਰ ਸਕਦਾ। ਇਹ ਬਹੁਤ ਵੱਡਾ ਪ੍ਰੋਜੈਕਟ ਆ।
ਸਤਿ ਸ਼੍ਰੀ ਅਕਾਲ ਜੀ, ONDUTYPUNJAAB LIVE ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਅਦਿਤੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਲੋਕ ਸਭਾ 2024 ਦੀਆਂ ਚੋਣਾਂ ਦਾ ਬਿਗੁਲ ਵੱਜ ਚੁੱਕਾ ਹੈ ਤੇ ਪੰਜਾਬ ਦੇ ਨਾਲ ਨਾਲ ਭਾਰਤ ਦੇ ਸਾਰੇ ਹੀ ਸਿਆਸਤ ਪਾਰਟੀਆਂ ਨੇ ਆਪਣੇ ਉਮੀਦਵਾਰ ਐਲਾਨ ਦਿੱਤੇ ਨੇ। ਜੇ ਗੱਲ ਕਰੀਏ ਪੰਜਾਬ ਦੀ ਤੇ ਗੱਲ ਕਰੀਏ ਲੁਧਿਆਣੇ ਸ਼ਹਿਰ ਦੀ, ਤਾਂ ਲੁਧਿਆਣੇ ਸ਼ਹਿਰ ਨੇ ਵੀ ਆਪਣੇ ਉਮੀਦਵਾਰ ਐਲਾਨਣੇ ਸ਼ੁਰੂ ਕਰ ਦਿੱਤੇ ਨੇ। ਪਾਰਟੀਆਂ ਨੇ ਆਪਣੇ ਜਿਹੜੇ ਉਮੀਦਵਾਰ ਨੇ ਐਲਾਨਣੇ ਸ਼ੁਰੂ ਕਰ ਦਿੱਤੇ ਨੇ। ਤੇ ਗੱਲ ਕਰੀਏ ਅਕਾਲੀ ਦਲ ਦੀ, ਤਾਂ ਅਕਾਲੀ ਦਲ ਨੇ ਵੀ ਆਪਣੇ ਉਮੀਦਵਾਰ ਦਾ ਜਿਹੜਾ ਚਿਹਰਾ ਹੈ ਉਹ ਦਿਖਾ ਦਿੱਤਾ, ਉਮੀਦਵਾਰ ਦਾ ਐਲਾਨ ਕਰ ਦਿੱਤਾ ਹੈ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਇੱਥੇ ਲੁਧਿਆਣੇ ਸ਼ਹਿਰ ਤੋਂ ਅਕਾਲੀ ਦਲ ਨੇ ਐਮਐਲਏ ਜੋ ਰਹਿ ਚੁੱਕੇ ਨੇ ਸਰਦਾਰ ਰਣਜੀਤ ਸਿੰਘ ਢਿੱਲੋਂ ਨੂੰ ਐਮਪੀ ਦੀ ਟਿਕਟ ਮਿਲੀ ਹੈ। ਤਾਂ ਐਤਕੀ ਉਹਨਾਂ ਨੂੰ ਐਮਪੀ ਦੀ ਟਿਕਟ ਮਿਲੀ ਤਾਂ ਐਮਪੀ ਵਜੋਂ ਉਹ ਇਸ ਵਾਰ ਲੁਧਿਆਣੇ ਸ਼ਹਿਰ ਦੀ ਸੇਵਾ ਕਰਨਗੇ। ਤੇ ਗੱਲਬਾਤ ਕਰਵਾਉਂਦੇ ਹਾਂ ਤੇ ਮਿਲਵਾਉਂਦੇ ਹਾਂ ਤੁਹਾਨੂੰ ਸਰਦਾਰ ਰਣਜੀਤ ਸਿੰਘ ਢਿੱਲੋਂ ਜੀ ਦੇ ਨਾਲ।
ਕਿ ਕਿਸ ਤਰੀਕੇ ਦੇ ਨਾਲ ਐਤਕੀ ਉਹਨਾਂ ਦੇ ਏਜੰਡੇ ਕੀ ਰਹਿਣਗੇ, ਕਿਸ ਤਰੀਕੇ ਨਾਲ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਦੀ, ਲੁਧਿਆਣੇ ਸ਼ਹਿਰ ਦੀ ਸੇਵਾ ਕਰਨਗੇ। ਤੇ ਗੱਲਬਾਤ ਕਰਵਾਉਣ ਤੇ ਮਿਲਵਾਉਂਦੇ ਆ ਸਰਦਾਰ ਰਣਜੀਤ ਸਿੰਘ ਢਿੱਲੋ ਜੀ ਨਾਲ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੋ ਤੁਹਾਨੂੰ ਐਮਪੀ ਦੀ ਟਿਕਟ ਮਿਲੀ ਆ ਅਕਾਲੀ ਦਲ ਵੱਲੋਂ, ਲੁਧਿਆਣਾ ਵੱਲੋਂ। ਕਿਵੇਂ ਦਾ ਲੱਗ ਰਿਹਾ?
ਬਹੁਤ ਖੁਸ਼ੀ ਆ ਜੀ, ਬਹੁਤ ਮਾਣ ਮਹਿਸੂਸ ਹੋ ਰਿਹਾ। ਇਹ ਜਿਹੜੀ ਟਿਕਟ ਮੈਨੂੰ ਨਹੀਂ ਮਿਲੀ, ਇਹ ਸਾਡਾ ਇਲਾਕਾ ਪੁਰਾਣਾ ਵਾਰਡ ਨੰਬਰ 2 ਲੁਧਿਆਣਾ ਪੂਰਬੀ ਨਗਰ ਸੇਖੇਵਾਲ, ਇਹਨਾਂ ਦਾ ਜੋ ਮੇਰੇ ਨਾਲ ਪਿਆਰ ਆ ਸ਼ੁਰੂ ਤੋਂ ਲੈ ਕੇ, ਮੇਰੀ ਪਿੱਠ ਤੇ ਖੜੇ ਨੇ, ਇਹਨਾਂ ਦਾ ਆਸ਼ੀਰਵਾਦ ਮੇਰੇ ਨਾਲ ਆ, ਇਹਨਾਂ ਸਾਰਿਆਂ ਨੂੰ ਟਿਕਟ ਮਿਲੀ ਹੈ।
ਤੇ ਹੁਣ ਐਮਪੀ ਦੀ ਜਦੋਂ ਤੁਹਾਨੂੰ ਟਿਕਟ ਮਿਲੀ ਹੈ ਤਾਂ ਹੁਣ ਤੁਸੀਂ ਅੱਗੇ ਕੀ ਕੀ ਤੁਹਾਡੇ ਪਲਾਨ ਨੇ ਲੁਧਿਆਣਾ ਨੂੰ, ਪੰਜਾਬ ਨੂੰ ਹੋਰ ਅੱਛਾ ਬਣਾਉਣ ਦੇ ਲਈ, ਹੋਰ ਸਮਾਰਟ ਬਣਾਉਣ ਦੇ ਲਈ ਕੀ ਕੀ ਪਲਾਨ ਨੇ ਤੁਹਾਡੇ?
ਦੇਖੋ, ਜਿੰਨੇ ਮੈਂਬਰ ਪਾਰਲੀਮੈਂਟ ਵੀ ਹੁਣ ਤੱਕ ਬਣੇ ਨੇ, ਉਹ ਲੁਧਿਆਣੇ ਤੋਂ ਬਾਹਰੋਂ ਆਉਂਦੇ ਰਹੇ ਨੇ ਜ਼ਿਆਦਾ, ਸ਼ਹਿਰੀ ਨਹੀਂ ਸਨ। ਇਸ ਕਰਕੇ ਸ਼ਹਿਰ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਸ਼ਹਿਰ ਦੀਆਂ ਜਿਹੜੀਆਂ ਲੋੜਾਂ ਨੇ, ਸ਼ਹਿਰ ਦੇ ਲੋਕਾਂ ਦੀਆਂ ਮੰਗਾਂ ਨੇ, ਉਹਨਾਂ ਨੂੰ ਪਤਾ ਨਹੀਂ ਸੀ। ਬਾਹਰੋਂ ਆਉਂਦੇ ਸੀ, ਵੋਟ ਲੈਂਦੇ ਸੀ, ਚਲੇ ਜਾਂਦੇ ਸੀ। ਕੱਲੀ ਕੱਲੀ ਮੇਰਾ ਜਨਮ ਸ਼ਹਿਰ ਦਾ, ਮੈਂ ਇੱਥੇ ਰਹਿੰਦਾ, ਵਿਚਰਦਾ ਇੱਥੇ ਆ, ਮੈਨੂੰ ਇੰਡਸਟਰੀ ਦਾ ਪਤਾ ਕੀ ਪ੍ਰੋਬਲਮ ਆ, ਮੈਨੂੰ ਵਪਾਰੀਆਂ ਦੇ ਵੀ ਪਤਾ ਕੀ ਪ੍ਰੋਬਲਮ ਆ, ਮੈਨੂੰ ਦੁਕਾਨਦਾਰਾਂ ਦੇ ਵੀ ਪਤਾ ਕੀ ਪ੍ਰੋਬਲਮ ਆ, ਮੈਨੂੰ ਆਮ ਲੋਕਾਂ ਦਾ ਵੀ ਪਤਾ। ਇਸ ਕਰਕੇ ਜੇ ਮਾਲਕ ਦੀ ਕਿਰਪਾ ਦੇ ਨਾਲ ਲੋਕ ਮੈਨੂੰ ਮੌਕਾ ਦਿੰਦੇ ਨੇ ਤੇ ਮੈਂ ਹਰ ਮਸਲਾ ਹੱਲ ਕਰਨ ਦੀ ਸਮਰੱਥਾ ਰੱਖਦਾ। ਮੈਨੂੰ ਜਾਣਕਾਰੀ ਹੈ, ਮੈਂ ਐਜ ਐਮਐਲਏ ਵੀ ਕਾਮਯਾਬ ਰਿਹਾ, ਸਾਰੇ ਕੰਮ ਕਰਵਾਏ ਨੇ। ਐਜ ਏ ਕਾਉਂਸਲਰ ਵੀ ਮੈਂ ਆਪਣੇ ਸਾਰੇ ਇਲਾਕੇ ਦੇ ਕੰਮ ਕਰਵਾਏ ਸੀ। ਇਸ ਕਰਕੇ ਮੇਰੇ ਲਈ ਕੋਈ ਬਾਹਲੀ ਵੱਡੀ ਗੱਲ ਨਹੀਂ, ਕੰਮ ਕਰਾਉਣਾ ਮੈਨੂੰ ਉਹਦੀ ਜਾਂਚ ਹੈ।
ਸਰ, ਕੰਮ ਕਰਾਉਣਾ ਤਾਂ ਚਲੋ ਠੀਕ ਹੈ ਕਿ ਕੰਮ ਤੁਸੀਂ ਕਰਵਾਉਂਦੇ ਵੀ ਰਹੇ, ਪਰ ਕਈ ਬਹੁਤ ਸਾਰੇ ਇੱਦਾਂ ਦੇ ਮੁੱਦੇ ਨੇ ਪਰ ਜਿਹਦੇ ਉੱਤੇ ਸਰਕਾਰ ਵੀ ਠੱਲ ਪਾਉਣ ਦੀ ਕੋਸ਼ਿਸ਼ ਕਰਦੀ ਹੈ, ਲੋਕੀ ਆਪਣੇ ਬਿਹਾਫ ਤੇ ਵੀ ਬਹੁਤ ਕੁਝ ਕਰਦੇ ਨੇ, ਪਰ ਅੱਜ ਤੱਕ ਠੱਲ ਪਾਈ ਨਹੀਂ ਜਾ ਰਹੀ। ਜਿਵੇਂ ਕਿ ਆਪਾਂ ਗੱਲ ਕਰੀਏ ਜੇ ਮੰਦਰਾਂ ਦੇ ਵਿੱਚ ਬੇਅਦਬੀ, ਗੁਰਦੁਆਰਿਆਂ ਦੇ ਵਿੱਚ ਬੇਅਦਬੀ ਹੋ ਰਹੀ ਹੈ, ਠੀਕ ਹੈ। ਦੂਸਰਾ ਗੱਲ ਨਸ਼ਿਆਂ ਨੂੰ ਲੈ ਕੇ, ਤੁਹਾਨੂੰ ਪਤਾ ਹਰ ਕੋਈ ਨਸ਼ਿਆਂ ਦੇ ਉੱਤੇ ਅਵੇਅਰਨੈਸ ਕੈਂਪ ਲਗਾ ਰਹੇ ਨੇ, ਬਹੁਤ ਕੁਝ ਹੋ ਰਿਹਾ, ਪਰ ਠੱਲ ਹਾਲੇ ਤੱਕ ਨਹੀਂ ਪੈ ਰਹੀ। ਜਗ੍ਹਾ ਜਗ੍ਹਾ ਅੱਜ ਵੀ ਕਿੱਸੇ ਸੁਣਨ ਨੂੰ ਮਿਲਦੇ ਨੇ, ਸੜਕ ਹਾਦਸੇ ਆਏ ਦਿਨ ਹੋ ਰਹੇ। ਸਾਰਿਆਂ ਨਾਲੋਂ ਵੱਡੀ ਗੱਲ, ਸਕੂਲਾਂ ਦੇ ਵਿੱਚ ਫੀਸਾਂ ਨੂੰ ਲੈ ਕੇ, ਐਡਮਿਸ਼ਨਾਂ ਨੂੰ ਲੈ ਕੇ ਅਜੇ ਤੱਕ ਮਾਮਲਾ, ਪਿੱਛੇ ਗੋਗੀ ਸਰ ਵੀ ਆਏ ਸੀਗੇ ਬੀਸੀਐਮ ਸਕੂਲ ਦਾ ਮੁੱਦਾ ਸੌਰਟ ਆਊਟ ਕਰਨ ਦੇ ਲਈ ਕਿ ਫੀਸਾਂ ਘੱਟ ਕਰ ਦਿੱਤੀਆਂ ਜਾਣਗੀਆਂ, ਠੀਕ ਹੈ, ਐਡਮਿਸ਼ਨਾਂ ਜਿਹੜੀਆਂ ਸੀਗੀਆਂ ਉਹਦੇ ਉੱਤੇ ਘੱਟ ਕਰ, ਦੁਬਾਰਾ ਇਹ ਮੁੱਦਾ ਫੇਰ ਉੱਠ ਗਿਆ। ਇਹਦੇ ਉੱਤੇ ਕੀ ਕਹੋਗੇ, ਇਹਨੂੰ ਕਿਵੇਂ ਹੀਲਾ ਕੀਤਾ ਜਾਏਗਾ?
ਦੇਖੋ, ਪਹਿਲਾਂ ਤਾਂ ਤੁਸੀਂ ਬੇਅਦਬੀ ਦੀ ਗੱਲ ਕੀਤੀ ਹੈ, ਬੇਅਦਬੀ ਤੇ ਤਾਂ ਸਿਆਸਤ ਹੋਈ ਆ। ਬੇਅਦਬੀ ਹੋਣਾ ਇੱਕ ਅਲੱਗ ਗੱਲ ਆ, ਉਹਦੇ ਉੱਤੇ ਸਿਆਸਤ ਕਰਕੇ ਲੋਕਾਂ ਨੂੰ ਗੁੰਮਰਾਹ ਕਰਨਾ ਦੂਜੀ ਗੱਲ। ਬਹੁਤ ਮੰਦਭਾਗੀ ਘਟਨਾਵਾਂ ਬੇਅਦਬੀ ਹੋ ਜਾਣਾ, ਪਰ ਉਹਨੂੰ ਵਰਤਣਾ ਆਪਣੇ ਨਿੱਜੀ ਹਿੱਤਾਂ ਲਈ ਉਦੋਂ ਵੀ ਮੰਦਭਾਗੀ ਗੱਲ ਆ, ਉਦੋਂ ਵੀ ਮਾੜੀ ਗੱਲ।
ਸਰ, ਮੰਦਭਾਗੀ ਗੱਲ ਤਾਂ ਹੈਗੀ ਆ ਔਰ ਇਹਦੇ ਉੱਤੇ ਸਿਆਸਤ ਵੀ ਕੀਤੀ ਜਾ ਰਹੀ ਆ, ਪਰ ਕਿਤੇ ਨਾ ਕਿਤੇ ਇਹ ਲੋਕਾਂ ਦੀ ਜਿਹੜੀ ਫੀਲਿੰਗਸ ਆ, ਉਹਨਾਂ ਦੀ ਭਾਵਨਾਵਾਂ ਨੂੰ ਆਹਤ ਤਾਂ ਕਰਦੀ ਹੈ। ਇਹਦੇ ਕਰਕੇ ਤਾਂ ਪੰਜਾਬ ਦਾ, ਦੇਸ਼ ਦਾ ਤਾਂ ਮਾਹੌਲ ਖਰਾਬ ਹੋ ਰਿਹਾ, ਤਾਂ ਠੱਲ ਪਾਉਣ ਲਈ ਕੁਝ ਤਾਂ ਕਰਨਾ ਚਾਹੀਦਾ, ਚਾਹੇ ਰੀਜ਼ਨ ਪਿੱਛੇ ਕੋਈ ਵੀ ਪਰਪਸ ਕਿਉਂ ਨਾ ਹੋਵੇ, ਪਰ ਠੱਲ ਪਾਉਣਾ ਤਾਂ ਚਾਹੀਦਾ ਨਾ, ਕਿਉਂਕਿ ਇਹਦੇ ਕਰਕੇ ਸ਼ਾਂਤੀ ਦਾ ਮਾਹੌਲ ਜੋ ਉਹ ਤਾਂ ਖਰਾਬ ਹੋ ਰਿਹਾ।
ਸਰਕਾਰ ਦੀਆਂ ਏਜੰਸੀਆਂ ਦੇ ਕੰਮ ਨੇ, ਏਜੰਸੀਆਂ ਜਾਣਬੁੱਝ ਕੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ। ਅਕਾਲੀ ਦਲ ਦਾ ਰਾਜ ਸੀ, ਅਕਾਲੀ ਦਲ ਕੰਮ ਕਰ ਰਿਹਾ ਸੀ, ਲੋਕ ਖੁਸ਼ ਸਨ। ਅਕਾਲੀ ਦਲ ਨੂੰ ਬਦਨਾਮ ਕਰਨ ਦੇ ਲਈ ਇਹ ਕੰਮ ਕੀਤੇ ਗਏ ਔਰ ਉਹਦਾ ਨੁਕਸਾਨ ਵੀ ਅਕਾਲੀ ਦਲ ਨੂੰ ਉਠਾਉਣਾ ਪਿਆ।
ਬੇਅਦਬੀਆਂ ਅੱਜ ਵੀ ਹੋ ਰਹੀਆਂ।
ਦੋ ਵਾਰ ਦੋ ਸਰਕਾਰਾਂ ਇਸ ਬੇਅਦਬੀ ਦੇ ਨਾਂ ਤੇ ਬਣ ਗਈਆਂ ਔਰ ਕੰਟੀਨਿਊ ਹੋ ਰਹੀਆਂ ਨੇ।
ਠੱਲ ਪਾਉਣ ਲਈ ਕੀ ਕੀਤਾ ਜਾ ਰਿਹਾ?
ਠੱਲ ਪਾਉਣ ਲਈ ਦੇਖੋ, ਜਦੋਂ ਏਜੰਸੀਆਂ ਛੜਯੰਤਰ ਰਚਣ ਨਾ, ਉਦੋਂ ਥੋੜ੍ਹਾ ਔਖਾ ਹੋ ਜਾਂਦਾ। ਫਿਰ ਵੀ ਗੁਰਦੁਆਰਾ ਤੇ ਮੰਦਰ ਕਮੇਟੀਆਂ ਨੂੰ ਮੇਰੀ ਅਪੀਲ ਆ ਵੀ ਉਹ ਆਪਣੇ ਪੱਧਰ ਦੇ ਉੱਤੇ ਇਹਦਾ ਇਹਤਿਆਤ ਵਰਤਣ, ਵੱਧ ਤੋਂ ਵੱਧ ਕੋਸ਼ਿਸ਼ ਕਰਨ ਵੀ ਇਹ ਨਾ ਹੋ ਸਕੇ। ਜੇ ਕਿਸੇ ਨੇ ਮਨਸਾ ਬਣਾ ਹੀ ਲਿਆ ਵੀ ਮੈਂ ਕਰਨਾ, ਉਹਨੂੰ ਰੋਕ ਵੀ ਨਹੀਂ ਸਕਦਾ। ਇਹ ਤਾਂ ਏਜੰਸੀਆਂ ਕਰਵਾ ਰਹੀਆਂ ਨੇ। ਦੂਜੀ ਰਹੀ ਨਸ਼ਿਆਂ ਦੀ ਗੱਲ। ਨਸ਼ਿਆਂ ਤੇ ਵੀ ਸਿਆਸਤ ਹੋਈ ਆ। ਜਦੋਂ ਅਕਾਲੀ ਦਲ ਦਾ ਰਾਜ ਸੀ, ਉਦੋਂ ਕਹਿੰਦੇ ਨਸ਼ੇ ਆ ਜੀ, ਚਿੱਟਾ ਜੀ, ਚਿੱਟਾ। ਉਦੋਂ ਦੇਖਣ ਨੂੰ ਤਾਂ ਮਿਲਿਆ ਨਹੀਂ, ਟਾਵਾਂ ਟਾਵਾਂ ਕਿਤੇ ਕਿਤੇ ਗੱਲ ਸੁਣਦੇ ਹੁੰਦੇ ਸੀ। ਕਾਂਗਰਸ ਦਾ ਰਾਜ ਆ ਗਿਆ, ਆਮੋ ਆਮ ਨਸ਼ਾ ਹੋ ਗਿਆ, ਰੌਲਾ ਪੈ ਗਿਆ, ਲੋਕ ਨੌਜਵਾਨ ਮਰਨ ਲੱਗੇ ਨਸ਼ੇ ਦੇ ਨਾਲ।
ਔਰ ਸਰ, ਇਹ ਤਾਂ ਖੁੱਲ੍ਹੇਆਮ ਹੋ ਰਿਹਾ ਹੁਣ ਤਾਂ। ਆਪਾਂ ਵੀ ਕਿੱਥੇ ਜਾਂਦੇ ਆ ਨਾ ਤਾਂ ਸਰੇਆਮ ਮੈਂ ਕਈ ਵਾਰ ਦੇਖੇ ਚੌਂਕ ਤੇ ਬੈਠ ਕੇ, ਪੁਲ ਦੇ ਥੱਲੇ ਬੈਠ ਕੇ ਲੋਕੀ ਸੋਲੂਸ਼ਨ ਪਤਾ ਨਹੀਂ ਕਿਸ ਕਿਸ ਤਰੀਕੇ ਨਾਲ ਨਸ਼ਾ ਕਰਦੇ ਨੇ, ਜਿਹਨਾਂ ਨੂੰ ਦੇਖ ਕੇ ਡਰ ਲੱਗਦਾ।
ਵੀ ਮੈਂ ਜਿਹੜੀ ਗੱਲ ਕਰਦਾ ਉਹਨੂੰ ਗੱਲ ਸੁਣ ਲਓ ਨਾ। ਮੈਂ ਵੀ ਉਹੀਓ ਗੱਲ ਕਰਦਾ ਵੀ ਨਸ਼ਿਆਂ ਤੇ ਸਿਆਸਤ ਕੀਤੀ ਹੈ ਇਹਨਾਂ ਨੇ। ਹੁਣ ਨਸ਼ੇ ਸਾਡੇ ਵੇਲੇ ਤਾਂ ਕਿਤੇ ਕਿਤੇ ਸੀ, ਕਾਂਗਰਸ ਵੇਲੇ ਆਮੋ ਆਮ ਹੋ ਗਏ, ਹੁਣ ਘਰ ਘਰ ਮਿਲਦੇ ਆ। ਹੁਣ ਰੋਜ਼ ਨੌਜਵਾਨ ਮਰ ਰਹੇ ਨੇ ਟੀਕੇ ਲਾ ਕੇ, ਨਸ਼ੇ ਕਰਕੇ। ਹੁਣ ਨਸ਼ੇ ਨਹੀਂ, ਦੋ ਵਾਰ ਇਹਨਾਂ ਨੇ ਸਰਕਾਰਾਂ ਨਸ਼ਿਆਂ ਦੇ ਤੇ ਬੇਅਦਬੀ ਤੇ ਸਿਆਸਤ ਕਰਕੇ ਬਣਾਈਆਂ ਨੇ, ਜਦ ਕਿ ਪੰਜਾਬ ਦਾ ਅਮਨ ਤੇ ਸ਼ਾਂਤੀ ਵਾਲਾ ਵਿਕਾਸ ਦਾ ਜਿਹੜਾ ਰੂਪ ਸੀ ਉਹ ਖਰਾਬ ਕਰ ਦਿੱਤਾ। ਹੁਣ ਅੱਜ ਵਿਕਾਸ ਤਾਂ ਕਿਤੇ ਨਹੀਂ ਹੋ ਰਿਹਾ, ਮੁੱਦੇ ਤਾਂ ਕਿਤੇ ਨਹੀਂ ਗਏ, ਮੁੱਦਿਆਂ ਤੋਂ ਵਿਹੂਣੀ ਗੱਲ ਚੱਲ ਰਹੀ ਆ। ਸੋ ਇਸ ਕਰਕੇ ਇਹ ਜਿਹੜੇ ਲੋਕ ਸੀਗੇ ਕਾਂਗਰਸ ਤੇ ਆਪ ਤੇ, ਇਹਨਾਂ ਨੇ ਸਾਰਾ ਪੰਜਾਬ ਦਾ ਨੁਕਸਾਨ ਕੀਤਾ, ਪੰਜਾਬ ਨੂੰ ਗਲਤ ਰਸਤੇ ਤੋਰਿਆ, ਪੰਜਾਬ ਦੇ ਵਿੱਚ ਭਰਮ ਪੈਦਾ ਕੀਤਾ, ਪੰਜਾਬ ਦੇ ਲੋਕਾਂ ਦੇ ਮਨਾਂ 'ਚ ਜ਼ਹਿਰ ਭਰਿਆ। ਇਹ ਇਹਨਾਂ ਨੇ ਕੰਮ ਕੀਤਾ, ਨਾ ਕਿ ਇਹਨਾਂ ਨੇ ਪੰਜਾਬ 'ਚ ਅਮਨ ਤੇ ਸ਼ਾਂਤੀ ਦੀ ਕੋਈ ਗੱਲ ਕੀਤੀ ਹੈ, ਤਰੱਕੀ ਦੀ ਗੱਲ ਕੀਤੀ ਹੈ, ਖੁਸ਼ਹਾਲੀ ਦੀ ਗੱਲ ਕੀਤੀ ਹੈ। ਇਹ ਗੱਲਾਂ ਇਹਨਾਂ ਨੇ ਨਹੀਂ ਕੀਤੀਆਂ। ਇਸ ਕਰਕੇ ਅੱਜ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਅਧੋਗਤੀ ਦੇ ਵਿੱਚ ਨੇ ਵੀ ਕੀ ਕਰੀਏ ਤਾਂ ਕਿਵੇਂ ਕਰੀਏ। ਹੁਣ ਲੋਕ ਮੁੜ ਪਏ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਸਾਡਾ ਅਕਾਲੀ ਦਲ ਹੀ ਸਾਡਾ ਰਾਖਾ ਵਾ, ਅਕਾਲੀ ਦਲ ਹੀ ਅਮਨ ਸ਼ਾਂਤੀ ਲਿਆ ਸਕਦਾ, ਅਕਾਲੀ ਦਲ ਹੀ ਵਿਕਾਸ ਕਰ ਸਕਦਾ, ਅਕਾਲੀ ਦਲ ਹੀ ਭਾਈਚਾਰਕ ਸਾਂਝ ਮਜ਼ਬੂਤ ਕਰ ਸਕਦਾ। ਸਾਰਿਆਂ ਨੂੰ ਲੋਕਾਂ ਨੂੰ ਪਤਾ ਲੱਗ ਗਿਆ ਤੇ ਹੁਣ ਇਸ ਵਾਰ ਦੇਖ ਲਿਓ, ਤੁਹਾਡੇ ਸਾਹਮਣੇ ਰਿਜ਼ਲਟ ਅਕਾਲੀ ਦਲ ਦੇ ਹੱਕ ਵਿੱਚ ਆਉਣਗੇ।
ਪਰ ਅਕਾਲੀ ਦਲ ਦੇ ਉਮੀਦਵਾਰ ਨੇ ਇਹ ਤਾਂ ਸੋਚਿਆ ਹੋਣਾ ਕਿ ਇਹਨੂੰ ਠੱਲ ਪਾਉਣ ਲਈ ਕਿਤੇ ਨਾ ਕਿਤੋਂ ਸ਼ੁਰੂਆਤ ਤਾਂ ਕਰੀਏ।
ਦੇਖੋ, ਇਹ ਸਾਰਾ ਕੋਈ ਇੱਕ ਬੰਦਾ ਨਹੀਂ ਕਰ ਸਕਦਾ। ਇਹ ਬਹੁਤ ਵੱਡਾ ਪ੍ਰੋਜੈਕਟ ਆ, ਇਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਸਾਰਿਆਂ ਦਾ ਸਾਥ ਲੈ ਕੇ, ਸਾਰਿਆਂ ਦਾ ਸਹਿਯੋਗ ਲੈ ਕੇ ਕੰਮ ਕੀਤਾ ਜਾਊਗਾ ਔਰ ਇਹਨੂੰ ਜ਼ਰੂਰ ਕੀਤਾ ਜਾਊਗਾ।
ਜੀ, ਤੇ ਬਾਕੀ ਜਿਹੜੇ ਹੋਰ ਮੁੱਦੇ ਨੇ, ਹੋਰ ਵੀ ਆਪਾਂ ਕਹਿੰਦੇ ਹਾਂ ਸਕੂਲਾਂ ਦੀ ਫੀਸਾਂ ਨੂੰ ਲੈ ਕੇ, ਸੜਕਾਂ ਤੇ ਆਮ ਚੀਜ਼ਾਂ ਹੋ ਰਹੀਆਂ, ਹਾਦਸੇ ਵਗੈਰਾ, ਓਵਰਆਲ ਤੇ ਠੱਲ ਪਾਉਣ ਦੇ ਲਈ ਜਾਂ ਤੁਹਾਡੀ ਜਿਹੜੀ ਪਾਰਟੀ ਹੈ, ਜਿਹੜਾ ਲੁਧਿਆਣੇ ਦੇ ਲਈ, ਪੰਜਾਬ ਦੇ ਵਿਕਾਸ ਦੇ ਲਈ ਕੀ ਉਹਨਾਂ ਦਾ ਮੇਨ ਮੁੱਦਾ ਹੈ, ਕੀ ਮਤਲਬ ਮੇਨ ਏਜੰਡਾ ਰਹੇਗਾ?
ਜਿੰਨਾ ਲੁਧਿਆਣੇ 'ਚ ਵਿਕਾਸ ਹੋਇਆ ਅਕਾਲੀ ਦਲ ਦੇ ਸਮੇਂ ਹੋਇਆ। ਤੁਸੀਂ ਸ਼ਾਇਦ ਇੱਥੇ ਰਹਿੰਦੇ ਹੋ, ਤੁਹਾਨੂੰ ਪਤਾ ਹੀ ਹੋਊਗਾ। ਜੇ ਐਲੀਵੇਟਡ ਰੋਡ ਬਣੇ, ਸਾਡੇ ਬਣਾਏ ਨੇ। ਸੀਵਰੇਜ ਪਾਣੀ ਅਸੀਂ ਪਾਇਆ, ਅਸੀਂ ਪਾਇਆ। ਸੜਕਾਂ ਬਣਾਈਆਂ, ਅਸੀਂ ਬਣਾਈਆਂ। ਪੁਲ ਬਣਾਏ, ਅਸੀਂ ਬਣਾਏ।
ਐਸਟੀਪੀ ਜਿਹੜੇ ਨੇ ਟਰੀਟਮੈਂਟ ਪਲਾਂਟ ਲਾਏ ਤਾਂ ਅਸੀਂ ਲਾਏ। ਲੁਧਿਆਣੇ 'ਚ ਨਾ ਤਾਂ ਕੋਈ ਕਾਂਗਰਸ ਦੱਸ ਸਕਦੀ ਹੈ ਵੀ ਅਸੀਂ ਕੋਈ ਕੰਮ ਕੀਤਾ, ਨਾ ਆਪ ਵਾਲੇ ਦੱਸ ਸਕਦੇ ਵੀ ਸਾਡਾ ਕੰਮ ਕੀਤਾ। ਇੱਕ ਵੀ ਇਹ ਨਿਸ਼ਾਨੀ ਨਹੀਂ ਦੇ ਸਕਦੇ, ਇੱਕ ਵੀ ਨਾ ਕੋਈ ਇਹਨਾਂ ਦਾ ਮੈਂਬਰ ਪਾਰਲੀਮੈਂਟ ਦੇ ਸਕਦਾ। ਜੋ ਕੀਤਾ ਅਸੀਂ ਕੀਤਾ। ਸਾਡਾ ਲੁਧਿਆਣਾ ਵਾ, ਸਾਡਾ ਪੰਜਾਬ ਆ, ਅਸੀਂ ਕਰਾਂਗੇ। ਸਾਨੂੰ ਪਤਾ ਕਿੱਥੋਂ ਆਉਣਾ ਤੇ ਕਿਵੇਂ ਹੋਣਾ।
ਜੀ, ਸੋ ਐਤਕੀ ਤੁਹਾਡਾ ਮਤਲਬ ਚੋਣ ਨਿਸ਼ਾਨ ਕੀ ਹੈ ਤੇ ਲੋਕਾਂ ਨੂੰ ਕੀ ਮੈਸੇਜ ਦੋਗੇ ਕਿ ਐਤਕੀ ਚੋਣਾਂ ਦੇ ਵਿੱਚ ਕਿਵੇਂ ਵੱਧ ਚੜ੍ਹ ਕੇ ਤੁਹਾਨੂੰ ਸਪੋਰਟ ਕਰਨ?
ਮੇਰਾ ਹਰ ਵਾਰੀ ਚੋਣ ਨਿਸ਼ਾਨ ਤੱਕੜੀ ਹੁੰਦਾ, ਐਤਕੀ ਵੀ ਉਹੀ ਆ, ਪਹਿਲਾਂ ਵੀ ਉਹੀ ਹੁੰਦਾ। ਨਿਸ਼ਾਨ ਨਹੀਂ ਕਦੇ ਬਦਲਿਆ। ਮੈਂ ਟਪੂਸੀ ਮਾਰ ਗਾ ਵੀ ਕਦੇ ਇੱਧਰ ਚਲਾ ਗਿਆ, ਕਦੇ ਇੱਧਰ ਚਲਾ ਗਿਆ।
ਪਾਰਟੀਆਂ ਤਾਂ ਅੱਜਕੱਲ ਬਦਲ ਰਹੀਆਂ ਤੇ ਨਿਸ਼ਾਨ
ਨਹੀਂ, ਇਹ ਲੋਕ ਨੇ, ਇਹ ਲੋਕ ਨੇ ਜਿਨ੍ਹਾਂ ਨੇ ਕੁਝ ਕੀਤਾ ਨਹੀਂ ਹੁੰਦਾ, ਜਿਨ੍ਹਾਂ ਨੇ ਕੁਝ ਲੋਕਾਂ ਦਾ ਸਵਾਰਿਆ ਨਹੀਂ ਹੁੰਦਾ, ਉਹਨਾਂ ਨੂੰ ਪਾਰਟੀਆਂ ਬਦਲਣੀਆਂ ਪੈਂਦੀਆਂ। ਜਿਹੜਾ ਲੋਕਾਂ ਨਾਲ ਜੁੜਿਆ ਹੋਵੇ, ਲੋਕਾਂ ਦੇ ਵਿੱਚ ਰਹਿੰਦਾ ਹੋਵੇ, ਲੋਕਾਂ ਦੇ ਨਾਲ ਪਿਆਰ ਹੋਵੇ, ਉਹਨੂੰ ਪਾਰਟੀਆਂ ਬਦਲਣ ਦੀ ਲੋੜ ਨਹੀਂ। ਇਸ ਕਰਕੇ ਮੈਂ ਆਪਣੀ ਪਾਰਟੀ ਦੇ ਵਿੱਚ ਆ, ਮੇਰੀ ਉਹੀ ਚੋਣ ਨਿਸ਼ਾਨ ਆ ਔਰ ਮੈਨੂੰ ਇਸ ਵੇਲੇ ਲੋਕਾਂ ਦਾ ਪੂਰਾ ਸਮਰਥਨ ਆ।
ਜੀ, ਤੇ ਐਤਕੀ ਮਤਲਬ ਤੁਸੀਂ ਲੁਧਿਆਣਾ ਵਾਸੀ ਨੂੰ, ਕਿਉਂਕਿ ਕਈ ਵਾਰ ਕੀ ਹੁੰਦਾ ਨਾ, ਪਾਰਟੀ ਕੁਝ ਲੋਕ ਹੁੰਦੇ ਨੇ ਜਿਵੇਂ ਹੁਣ ਕਈ ਵਾਰ ਲਾਲਚ ਦੇ ਕੇ ਵੋਟ ਪਵਾਉਂਦੇ ਨੇ, ਠੀਕ ਹੈ ਨਾ, ਕਿ ਅਸੀਂ ਤੁਹਾਨੂੰ ਇਹ ਦੇਵਾਂਗੇ। ਕਈ ਵਾਰ ਤੁਹਾਨੂੰ ਵੀ ਪਤਾ ਕਿ ਪਾਰਟੀ ਚੋਣ ਪ੍ਰਚਾਰ ਦੇ ਦੌਰਾਨ ਕੀ ਕੀ ਹੁੰਦਾ ਹੈ। ਤਾਂ ਤੁਸੀਂ ਕੀ ਚਾਹੋਗੇ ਕਿ ਐਤਕੀ ਲੋਕੀ ਕੀ ਸੋਚ ਕੇ ਵੋਟ ਦੇਣ? ਕਿਉਂਕਿ ਕਈ ਵਾਰ ਹੁੰਦਾ ਕੰਮ ਤੋਂ ਦੁਖੀ ਵੀ ਨੇ, ਕਈ ਵਾਰ ਹੁੰਦਾ ਲਾਲਚ ਦੇ ਚੱਕਰ ਦੇ ਵਿੱਚ ਆ ਕੇ ਵੋਟ ਦਿੰਦੇ ਨੇ ਤੇ ਕਈ ਵਾਰ ਹੁੰਦਾ ਕਿ ਨੋਟਾਂ ਨੂੰ ਦੱਬ ਕੇ ਚਲੇ ਜਾਂਦੇ ਨੇ। ਕੀ ਕਹੋਗੇ ਇਹਦੇ ਉੱਤੇ?
ਜਿਹੜੇ ਲੋਕ ਪੈਸੇ ਦੇ ਕੇ, ਸ਼ਰਾਬ ਦੇ ਕੇ ਜਾਂ ਹੋਰ ਤਰੀਕਿਆਂ ਨਾਲ ਵੋਟ ਖਰੀਦਦੇ ਨੇ, ਉਹ ਵਪਾਰੀ ਨੇ। ਉਹ ਸੇਵਾਦਾਰ ਨਹੀਂ ਗੇ। ਉਹਨਾਂ ਨੇ ਵਪਾਰ ਕਰਨਾ, ਪਹਿਲਾਂ ਪੈਸੇ ਖਰਚਣੇ ਆ, ਇਨਵੈਸਟਮੈਂਟ, ਜਿਵੇਂ ਫੈਕਟਰੀ ਲਾਉਂਦੇ ਆ, ਪੈਸੇ ਲੱਗਦੇ ਨੇ, ਫਿਰ ਕਮਾਈ ਹੁੰਦੀ ਆ। ਉਹਨਾਂ ਦੀ ਸਿਆਸਤ ਫੈਕਟਰੀ ਆ, ਸੇਵਾ ਨਹੀਂ। ਸਾਡੀ ਭਾਵਨਾ ਸੇਵਾ ਦੀ ਆ। ਅਸੀਂ ਸੇਵਾ ਕੀਤੀ ਆ, ਸੇਵਾ ਕਰਨੀ ਆ। ਸਾਡਾ ਭਾਵ ਸੇਵਾ ਦਾ। ਲੋਕ ਇਸ ਗੱਲ ਨੂੰ ਸਮਝਦੇ ਨੇ ਵੀ ਵਪਾਰੀ ਨੂੰ ਚੁਣਨਾ ਤਾਂ ਵਪਾਰੀ ਦਾ ਮੁੜ ਕੇ 5 ਸਾਲ ਲੱਭਣਾ ਨਹੀਂ, ਨਾ ਵਪਾਰੀ ਨੇ ਕੋਈ ਕੰਮ ਕਰਨਾ, ਉਹ ਵੋਟਾਂ ਦਾ ਵਪਾਰੀ ਆ। ਅਸੀਂ ਸੇਵਾਦਾਰ ਆ। ਅਸੀਂ 24 ਘੰਟੇ ਲੋਕਾਂ ਦੇ ਵਿੱਚ ਰਹਿੰਦੇ ਆ, ਦੁੱਖ ਸੁੱਖ ਵੀ ਜਾਂਦੇ ਆ, ਅੰਮ੍ਰਿਤ ਵੇਲਾ ਹੋਵੇ ਤਾਂ ਵੀ ਜਾਂਦੇ ਆ, ਸ਼ਾਮ ਨੂੰ ਹੋਵੇ ਤਾਂ ਵੀ ਜਾਂਦੇ ਆ। ਸਾਡੀ ਸੇਵਾ ਦੀ ਭਾਵਨਾ ਵਾ, ਇਸ ਕਰਕੇ ਸਾਨੂੰ ਨਿਸ਼ਚਿੰਤ ਆ ਅਸੀਂ ਵੀ ਸਾਡੇ ਨਾਲ ਲੋਕ ਇਸ ਵਾਰ ਬਹੁਤ ਵੱਡੀ ਤਾਦਾਦ 'ਚ ਖੜਨਗੇ।
ਜੀ, ਸੋ ਇਹ ਸੀਗੇ ਸਾਡੇ ਨਾਲ ਜਿਹੜੇ ਪਹਿਲੇ ਰਹਿ ਚੁੱਕੇ ਨੇ ਐਮਐਲਏ ਰਣਜੀਤ ਸਿੰਘ ਢਿੱਲੋਂ, ਜੋ ਹੁਣ ਰੀਸੈਂਟਲੀ ਅਕਾਲੀ ਦਲ ਨੇ ਲੁਧਿਆਣੇ ਦੇ ਉਮੀਦਵਾਰ ਵਜੋਂ ਚੁਣਿਆ ਹੈ। ਐਮਪੀ ਦੀ ਟਿਕਟ ਉਹਨਾਂ ਨੂੰ ਰੀਸੈਂਟਲੀ ਮਿਲੀ ਹੈ। ਤਾਂ ਤੁਸੀਂ ਉਹਨਾਂ ਦੀ ਸਾਰੀ ਗੱਲਬਾਤ, ਸਾਰੀ ਇੰਟਰਵਿਊ ਸੁਣੀ ਹੈ ਕਿ ਕਿਸ ਤਰੀਕੇ ਨਾਲ ਆਉਣ ਵਾਲੇ ਟਾਈਮ ਦੇ ਵਿੱਚ ਜਦੋਂ ਮਤਲਬ ਇਹ ਐਮਪੀ ਚੂਜ਼ ਹੋ ਚੁੱਕੇ ਹੋਣਗੇ, ਕਿਸ ਤਰੀਕੇ ਨਾਲ ਲੁਧਿਆਣੇ ਦੀ ਸੇਵਾ ਕਰਨਗੇ ਤੇ ਲੁਧਿਆਣੇ ਨੂੰ ਅੱਗੇ ਤੱਕ ਲੈ ਕੇ ਜਾਣਗੇ, ਕਿ ਜਿਹੜੀ ਸੋਸ਼ਲ ਪ੍ਰੋਬਲਮਸ ਨੇ ਸਾਡੇ ਨਾਲ, ਜਿਵੇਂ ਕਿ ਨਸ਼ਿਆਂ ਨੂੰ ਲੈ ਕੇ, ਸੜਕਾਂ ਨੂੰ ਲੈ ਕੇ, ਫੀਸ ਜਿਹੜੀ ਸਕੂਲਾਂ ਦੇ ਵਿੱਚ ਵੱਧ ਰਹੀ ਹੈ, ਹੋਰ ਵੀ ਜਿਹੜੇ ਮੁੱਦੇ ਨੇ, ਉਹਦੇ ਉੱਤੇ ਕਿਸ ਤਰੀਕੇ ਨਾਲ ਵਰਕ ਕਰਨਗੇ, ਕਿਸ ਤਰੀਕੇ ਨਾਲ ਸਿਆਸਤ ਪਾਰਟੀਆਂ ਇਹਦੇ ਉੱਤੇ ਕੰਮ ਕਰ ਰਹੀਆਂ ਨੇ, ਕਿਸ ਤਰੀਕੇ ਨਾਲ ਨਸ਼ਿਆਂ ਤੇ ਠੱਲ ਪਾਉਣਗੇ, ਉਹ ਸਾਰੀ ਗੱਲਬਾਤ ਸੁਣੀ ਹੈ। ਕਿਵੇਂ ਲੱਗੀ ਅੱਜ ਸਾਰੀ ਅਪਡੇਟ ਤੁਹਾਨੂੰ, ਸਾਨੂੰ ਕਮੈਂਟਸ ਬਾਕਸ ਦੇ ਰਾਹੀਂ ਜ਼ਰੂਰ ਦੱਸੋ ਤੇ ਇੱਦਾਂ ਦੇ ਹੋਰ ਵੀ ਅਪਡੇਟ ਜਾਣਨ ਦੇ ਲਈ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ।